ਇੱਕ ਇੱਕ ਪੌੜੀ ਤੇ ਬਹਿ ਕੇ ਪਾਠ ਕਰਦੇ ਆ ਤੇ ਕਹਿੰਦੇ 84 ਕੱਟੀ ਜਾਂਦੀ।
ਹਾਂ, ਹਿੰਦੂ ਧਰਮ ਦੇ ਵਿੱਚ ਵੀ ਵੈਸੇ ਬਾਉਲੀ ਕਹਿੰਦੇ ਆ।
ਮਤਲਬ
ਮਾਤਾ ਸੀਤਾ ਦੀ ਬਾਉਲੀ ਸਾਹਿਬ ਹੈ ਆ ਅੰਮ੍ਰਿਤਸਰ ਦੇ ਕੋਲ।
ਮਨ ਖੁਸ਼ ਹੋ ਗਿਆ ਤੁਹਾਡੇ ਨਾਲ ਮਿਲ ਕੇ।
ਦਰਸ਼ਨ ਕਰੋ ਜੀ ਜਗਤ ਜੋਤ ਜਗਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਤੁਰਦੇ ਤੁਰਦੇ ਅੱਜ ਅਸੀਂ ਪਹੁੰਚ ਗਏ ਹਾਂ ਗੋਇੰਦਵਾਲ ਸਾਹਿਬ ਤੇ ਇਸ ਟਾਈਮ ਤੇ ਅਸੀਂ ਖੜੇ ਹਾਂ ਗੁਰਦੁਆਰਾ ਬਾਉਲੀ ਸਾਹਿਬ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਪਿੱਛੇ ਗੇਟ ਗੁਰਦੁਆਰਾ ਬਾਉਲੀ ਸਾਹਿਬ ਦਾ। ਤੇ ਚਲੋ ਆਓ ਅੱਜ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਬਾਉਲੀ ਸਾਹਿਬ ਦੇ। ਤੇ ਨਾਲ ਦੀ ਨਾਲ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਇਤਿਹਾਸ ਤੇ ਆਪਾਂ ਇੱਥੋਂ ਦਾ ਦੱਸਦੇ ਹੀ ਹੁੰਦੇ ਹਰੇਕ ਵੀਡੀਓ ਦੇ ਵਿੱਚ ਜਿੱਥੇ ਵੀ ਜਾਂਦੇ ਹਾਂ। ਸੋ
ਆਓ ਨਾਲੇ ਦਰਸ਼ਨ ਕਰੀਏ, ਨਾਲੇ ਤੁਹਾਨੂੰ ਕਰਾਈਏ ਸਾਰਿਆਂ ਨੂੰ।
ਹਾਂ, ਰਲ ਮਿਲ ਕੇ ਦਰਸ਼ਨ ਕਰੀਏ ਤੇ ਨਾਲੇ ਇੱਥੋਂ ਦਾ ਸੰਖੇਪ ਇਤਿਹਾਸ ਜਿਹੜਾ ਆਪਾਂ ਅੰਦਰ ਜਾ ਕੇ ਦੇਖਦੇ ਹਾਂ। ਬਾਕੀ ਕੁਛ ਆ ਬਾਹਰਲੀ ਸਾਈਡ ਦੇ ਉੱਤੇ ਜਿਹੜਾ ਕੈਮਰਾ ਇਸ ਤਰ੍ਹਾਂ ਨਹੀਂ ਸਵਿਚ ਹੋਣਾ। ਬਾਹਰ ਆ ਬਾਜ਼ਾਰ ਜਿਹੜੇ ਲੱਗਿਆ, ਬਾਜ਼ਾਰਾਂ ਦੇ ਲਾਗੇ ਅਸੀਂ ਖੜੇ ਆ। ਆ ਪਿੱਛੇ ਬੀਬੀਆਂ ਖਲੋਤੀਆਂ, ਮੈਨੂੰ ਕਹਿੰਦੇ ਬਾਹਰੋਂ ਆਇਆ ਕੋਈ ਦਾਨ ਕਰਕੇ ਜਾ। ਜਾਂ ਕੈਮਰੇ ਦਾ ਜਿਹੜਾ ਬੈਗ ਪਾਇਆ ਉਹ ਬੈਗ ਤੋਂ ਹੀ ਅੰਦਾਜ਼ਾ ਲਾ ਲੈਂਦੇ ਖਣੀ ਬਾਹਰੋਂ ਆਇਆ।
ਅਜੇ ਅੰਦਰ ਦੇ ਹੀ ਆ।
ਅਜੇ ਅੰਦਰੋਂ ਹੀ ਆ, ਅਜੇ ਨਹੀਂ ਬਾਹਰ ਗਏ। ਸੋ ਚਲੋ ਹੁਣ ਆਪਾਂ ਚੱਲਦੇ ਗੁਰਦੁਆਰਾ ਸਾਹਿਬ ਦੇ ਅੰਦਰ। ਇਹ ਹੈ ਜੀ ਗੁਰਦੁਆਰਾ ਬਾਉਲੀ ਸਾਹਿਬ। ਇਹ guru amardas ji ਦਾ ਹੈ ਗੁਰਦੁਆਰਾ ਸਾਹਿਬ। ਆ ਮੇਨ ਦਰਵਾਜ਼ਾ ਜਿੱਥੋਂ ਆਪਾਂ ਅੰਦਰ ਐਂਟਰ ਕਰਦੇ ਹਾਂ ਤੇ ਸਾਹਮਣੇ ਵਾਲੀ ਸਾਈਡ ਦੇ ਉੱਤੇ ਦਰਬਾਰ ਸਾਹਿਬ ਹੈ। ਇਹ ਹੈ ਜੀ ਦਰਬਾਰ ਸਾਹਿਬ, ਗੁਰਦੁਆਰਾ ਬਾਉਲੀ ਸਾਹਿਬ। ਅੰਦਰਲੀ ਸਾਈਡ ਦੇ ਉੱਤੇ ਖੁੱਲਾ ਡੁੱਲਾ ਮਾਹੌਲ ਆ। ਇੱਧਰਲੀ ਸਾਈਡ ਤੋਂ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਜਿਨ੍ਹਾਂ ਨੇ ਪ੍ਰਸ਼ਾਦ ਕਰਵਾਉਣਾ ਹੋਵੇ ਉਹਦੇ ਵਾਸਤੇ ਆ। ਇਹ ਹੈ ਜੀ ਬਾਉਲੀ ਸਾਹਿਬ। ਇੱਥੇ ਜਾਂਦੇ ਹਾਂ ਆਪਾਂ, ਪਰ ਆਪਾਂ ਪਹਿਲਾਂ ਨਾ ਮੱਥਾ ਟੇਕ ਆਈਏ ਅੰਦਰ, ਗੁਰੂ ਮਹਾਰਾਜ ਦੇ ਦਰਸ਼ਨ ਕਰ ਆਈਏ। ਇੱਕ ਇੱਧਰਲੀ ਸਾਈਡ ਦੇ ਉੱਤੇ ਵੀ ਇਹ ਆ ਬਣਿਆ ਕੜਾਹ ਪ੍ਰਸ਼ਾਦ ਵਾਸਤੇ।
ਜਾਲਪਾ ਪਦਾਰਥ ਇਤੜੇ ਗੁਰੂ ਅਮਰਦਾਸ ਡਿਠੇ ਮਿਲ ਹੈ।
ਗੁਰੂ ਅਰਜਨ ਦੇਵ
ਇਹ ਹੈ ਜੀ ਮੇਨ ਦਰਬਾਰ ਸਾਹਿਬ ਗੁਰਦੁਆਰਾ ਬਾਉਲੀ ਸਾਹਿਬ ਦਾ।
ਪਾਤਸ਼ਾਹ ਕਹਿਣ ਲੱਗੇ, ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਬਹੁਤਾ ਬਲ ਦਾ ਲਾਉਣਾ ਇਹ ਮੁੱਲ ਜਿਹੜਾ ਤੁਸੀਂ ਕੀਤਾ, ਮੁੱਲ ਪਾਤਾ ਤੁਸੀਂ, ਜਿਹੜਾ ਤੁਸੀਂ ਆਪਣੀ ਜ਼ੋਰ ਨਾਲ ਨਾ ਉਧਾਰ ਲੈ ਲਾਂਗੇ, ਬਾਅਦ ਚ ਦੇ ਦਾਂਗੇ, ਉਹਦੇ ਵਿੱਚ ਕੋਈ ਤਾਕਤ ਨਹੀਂ।
ਹੁਣ ਬਾਬਾ ਜੀ ਕਿਤੇ ਕਹਿਣ ਨਾ ਵੀ ਵੀਡੀਓ ਕਿਉਂ ਬਣਾਉਣ ਦੇ।
ਸਾਡੇ ਹੰਕਾਰ ਦਾ ਪੁੱਤਰ ਉਦੋਂ ਮੇਰੇ ਕੋਲ ਪਹੁੰਚਿਆ ਸੀ ਕਿ ਗੁਰੂ ਨਾਨਕ ਦੇ ਘਰ ਤੇ ਇਹ ਹੰਕਾਰ, ਇਹ ਤਾਕਤ ਨਹੀਂ ਅਜ਼ਮਾਈ ਜਾ ਸਕਦੀ। ਤੁਸੀਂ ਮੁੱਲ ਪਹਿਲਾਂ ਹੀ ਪਾ ਦਿੱਤਾ ਸੀ।
ਭਾਰੀ।
ਸਾਡੇ ਪਿਆਰੀ ਆਉਣ ਵਾਲੀ ਕੌਮ ਬੜੇ ਭਾਰੀ ਬਲ ਵਾਲੇ ਹੋਣਗੇ,
ਨਿਜ ਬਲ ਕਰ ਉਪਕਾਰੀ।
ਉਹ ਵੀ ਆਪਣੀ ਤਾਕਤ ਨਾਲ ਤੁਹਾਡੀਆਂ ਬਣਾਵਾਂ ਸਰਾਵਾਂ ਦੀਆਂ ਨੀਹਾਂ ਉਖਾੜ ਲੈਣਗੇ।
ਸਗਲ ਦੇ ਬਾਗ ਬਣਾਏ।
ਇਹ ਜਿਹੜੇ ਪੱਕੇ ਘਰ ਬਣਾ ਰਹੇ ਉਹ ਢਹਿ ਜਾਣਗੇ।
ਈਟ ਲਾਗੇ ਆਏ।
ਇਹੋ ਇੱਟਾਂ ਜਿਹੜੀਆਂ ਇਹ ਗੁਰੂ ਨਾਨਕ ਦੇ ਘਰ ਵਿੱਚ ਆ ਕੇ ਲੱਗਣਗੀਆਂ।
ਕਰ ਮੂਲ ਕਮੋ ਦੇਵੀ।
ਜੋ ਤੁਸੀਂ ਆਪਣੀ ਤਾਕਤ ਹੰਕਾਰ ਦਾ ਮੁੱਲ ਸਾਨੂੰ ਦਿੱਤਾ ਹੈ,
ਈਟ ਪਜਾਵਨ ਕੀਤਾ ਵੀਰ।
ਇਹ ਜਿਹੜੇ ਪੰਜਾਬੀਆਂ ਦੀਆਂ ਆਵਿਆਂ ਭੱਠੀਆਂ ਦੀਆਂ ਇੱਟਾਂ ਮੇਰਾ ਪੰਥ ਤੁਹਾਡੇ ਕੋਲੋਂ ਲੈ ਲਵੇਗਾ।
ਜੋ ਬਲ ਬੋਲ ਦੇਗੇ ਤੁਮਕੋ।
ਕੋਈ ਤਾਕਤ ਜਿਹੜੀ ਹੈ ਨਾ ਬਲ ਮੁੱਲ ਤੁਹਾਨੂੰ ਮੇਰੇ ਪਿਆਰੇ ਦੇ ਦੇਣਗੇ।
ਭਵੈ ਤਿਆਰ ਤੀਰਥ ਹਮਕੋ।
ਸਤਿਗੁਰੂ ਕਹਿੰਦੇ ਗੁਰੂ ਸਾਡਾ ਇਹ ਤੀਰਥ ਤਿਆਰ ਹੋ ਜਾਏਗਾ।
ਹਮ ਤੇ ਜਾਉ ਤੀਰਥ ਬਣੇ ਤੁਰਕ
ਇਹ ਗੱਲ ਕਹਿ ਦਿਓ।
ਸ਼੍ਰੀ ਗੁਰੂ ਅਮਰਦਾਸ ਜੀ ਦੀ ਸਾਖੀ ਸੁਣਾ ਰਹੇ ਆ ਬਾਬਾ ਜੀ।
ਕਰ
ਵਕਤਾ ਸਿੱਖਾਂ ਦਾ ਨਾਸ਼ ਕਰਕੇ
ਉਨਕਾ ਜੋ ਗੁਰ ਕੇ ਬੈਨ।
ਸੁਣ ਕੇ ਨਾ ਗੁਰੂ ਸਾਹਿਬ ਜੀ ਦੇ ਇਹ ਵੀਰ ਰਸ ਨਾਲ ਭਰੇ ਹੋਏ ਬਚਨ
ਦਰਸ਼ਨ ਕਰੋ ਜੀ।
ਭਲਿਓ ਜੋ
ਜਗਤ ਜੋਤ ਜਗਤ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ,
ਕਹਿੰਦੇ ਗੱਲ ਕਹਿੰਦੇ ਚੱਲ ਪਏ, ਆਪਣੀ ਅੱਖਾਂ ਨੀਵੀਆਂ ਕਰਕੇ ਨਾ ਤੇ ਗੁਰੂ ਨਾਨਕ ਦੇ ਘਰੋਂ ਗੁਰੂ ਅਰਜਨ ਸਾਹਿਬ ਕੋਲੋਂ ਚਲੇ ਗਏ।
ਨਾਲ ਸਿੱਖ ਸੰਗਤਾਂ।
ਸਵਾ ਦੇ ਸਾਧੂ
ਚੈਨਲ ਉਹਨਾਂ ਨੇ ਸਾਡਾ ਮਤਲਬ ਵਲੌਗਿੰਗ ਚੈਨਲ ਹੈ।
ਇਹ ਗੱਲ ਕਹਿੰਦੇ ਗੁਰੂ ਦੇ ਦੀਵਾਨ ਵਿੱਚ ਸੁਣਾਈ ਗਈ।
ਹਾਂ, YouTube ਤੇ।
ਗੁਣ ਕਰ ਨੂਰ ਦੀ ਪਾਈ।
ਲਿਫਟ 'ਚ ਹੀ ਰੱਖਿਆ ਹੁੰਦਾ ਕਿਉਂਕਿ ਅੱਛਾ ਅੱਛਾ, ਨਹੀਂ ਬਸ ਥੋੜਾ ਜਿਹਾ ਹੀ ਬਾਕੀ ਕਰੋ।
ਉਹ ਆਦਮੀ ਦੀ ਗੱਲ ਜਾ ਕੇ ਸੁਣਾਈ ਤੇ ਨੂਰਦੀਨ ਨੇ ਬੜਾ ਗੁੱਸਾ ਕੀਤਾ।
ਬਾਬਾ ਜੀ ਕਹਿੰਦੇ ਕਿ ਥੋੜੀ ਵੀਡੀਓ ਬਣਾ ਲਓ ਅੰਦਰੋਂ, ਪਰ ਜ਼ਿਆਦਾ ਕਹਿੰਦੇ ਨਾ ਬਣਾਇਓ।
ਗੁਰੂ ਕੀ ਗੱਲ ਹੋਵੇਗਾ ਜੀ ਅਸੀਂ ਏਦਾਂ ਕਰ ਲਿਆ ਹੈ।
ਸੋ ਇਸ ਕਰਕੇ ਹੁਣ ਆਪਾਂ ਸਿੱਧਾ ਬਾਹਰੋਂ ਜਾ ਕੇ ਬਣਾਵਾਂਗੇ। ਚਲੋ ਲਿਫਾਫਾ ਬਾਬਾ ਜੀ ਕਿੱਥੋਂ ਮਿਲੂਗਾ? ਉਧਰ।
ਉਧਰ ਦੀ ਪਹਿਲਾਂ ਇੱਧਰ ਨਾ ਚੱਲੀਏ ਬਾਉਲੀ ਸਾਹਿਬ। ਹਾਂ ਨਾ, ਗੁਰਦੁਆਰਾ ਬਾਉਲੀ ਸਾਹਿਬ ਦੇ ਵਿੱਚ ਜਿਹੜਾ ਬਾਹਰਲੀ ਸਾਈਡ ਦੇ ਉੱਤੇ ਅੰਦਰ ਨੂੰ ਜਾਣ ਵਾਸਤੇ ਜਿਹੜਾ ਬਣਾਇਆ ਹੁੰਦਾ ਨਾ, ਉੱਪਰ ਛੱਤ ਟਾਈਪ ਪਾਈ ਹੁੰਦੀ ਹੈ।
ਗੁਰੂ ਅਮਰਦਾਸ ਜਿਨ ਸੇਵਿਓ ਤਿਨ ਦੁੱਖ ਦਰਦ ਪਰ ਹਰ ਪਰ।
ਆਹ ਵੇਖੋ ਕਿੰਨਾ ਸੋਹਣਾ ਬਣਾਇਆ। ਇਦਾਂ ਦੇ ਆ ਸਾਰੇ ਪਿੱਲਰ ਬਣੇ ਆ ਸਟੀਲ ਦਾ ਤੇ ਮੇਰੇ ਖਿਆਲ ਨਾਲ ਪਤਾ ਨਹੀਂ ਪਿੱਤਲ ਜਾਂ ਤਾਂਬਾ ਇਸ ਤਰ੍ਹਾਂ ਕੁਛ ਹੈ। ਆ ਉੱਪਰ ਪੂਰੀ ਮਾਡਰਨ ਲੁੱਕ ਦਿੱਤੀ ਆ।
ਜਿਹੜੇ ਛੋਟੇ ਝੂਮਰ ਬਣਾਇਆ ਉਹ ਵੀ ਕਿੰਨੇ ਸੋਹਣੇ ਬਣਾਏ ਆ।
ਹਾਂ, ਆਹ ਉੱਪਰ ਵੀ ਛੱਤ ਸਾਰੀ। ਇਹ ਤੇ ਤਾਂਬਾ ਤੁੰਬਾ ਨਹੀਂ, ਇਹ ਤੇ ਵੈਸੇ ਜਿਸ ਤਰ੍ਹਾਂ ਡਿਜ਼ਾਈਨਿੰਗ ਵਾਸਤੇ ਹੁੰਦਾ ਉਹ ਆ। ਪਰ ਆਹ ਖਾਸ ਕਰਕੇ ਜਿਹੜੇ ਪਿੱਲਰ ਬਣਾਏ ਆ ਨਾ, ਇਹਦੇ ਪਾਈਪਾਂ ਜਿਹੜੀਆਂ ਲਾਈਆਂ, ਇਹ ਬੜੀਆਂ ਜ਼ਬਰਦਸਤ ਲਾਈਆਂ। ਡਿਜ਼ਾਈਨ ਵੀ ਬੜਾ ਸੋਹਣਾ ਆ। ਵੈਸੇ ਸਟੀਲ ਦੀਆਂ ਤੇ ਉਹਦੀਆਂ ਤਾਂਬੇ ਵਗੈਰਾ ਦੀਆਂ ਬਣਾਈਆਂ। ਚਲੋ ਲਓ ਪ੍ਰਸ਼ਾਦ।
ਆਓ ਬੇਟਾ।
ਹਾਂ, ਇਧਰੋਂ ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲਦੇ ਆ, ਇੱਧਰਲੀ ਸਾਈਡ ਦੇ ਉੱਤੇ
ਅਰਨਵ ਆਓ ਅੱਗੇ।
ਬਾਹਰ ਨਿਕਲ ਕੇ ਆਪਾਂ ਪ੍ਰਸ਼ਾਦ ਲੈਣਾ। ਜਿੱਥੋਂ ਪਹਿਲਾਂ ਗਏ ਉੱਥੇ ਤਾਂ ਜਿਹੜਾ ਆਪਾਂ ਪ੍ਰਸ਼ਾਦ ਲੈਂਦੇ ਆ ਨਾ, ਉਹ ਪ੍ਰਸ਼ਾਦ ਨੂੰ ਭੋਗ ਲਵਾਈਦਾ। ਇੱਥੋਂ ਫਿਰ ਜਿਹੜਾ ਸਾਰੀ ਸੰਗਤ ਵਾਸਤੇ ਪ੍ਰਸ਼ਾਦ ਜਿਹਨੇ ਜਿਹਨੇ ਲੈਣਾ ਹੁੰਦਾ,
ਏਦਾਂ ਨਹੀਂ ਕਰੀਦਾ ਬੇਟਾ।
ਉਹ ਇੱਥੇ ਲਾਈਨ ਦੇ ਵਿੱਚ ਲੱਗ ਕੇ ਤੇ ਫਿਰ ਇੱਥੋਂ ਲੈਂਦੇ ਪ੍ਰਸ਼ਾਦ।
ਅਰਨਵ,
ਇੱਥੇ ਨਾਲ ਦੀ ਸਾਈਡ ਦੇ ਉੱਤੇ ਹੀ ਜੇ ਕਿਸੇ ਨੇ ਅਖੰਡ ਪਾਠ ਸਾਹਿਬ ਇੱਥੇ ਕਰਵਾਉਣਾ ਹੋਵੇ ਤਾਂ ਉਹਦੀ ਬੁਕਿੰਗ ਇੱਥੇ ਹੁੰਦੀ ਹੈ।
ਇਧਰੋਂ ਵੀ ਐਂਟਰੀ ਗੁਰਦੁਆਰਾ ਸਾਹਿਬ।
ਹਾਂ, ਇੱਧਰਲੇ ਸਾਈਡ ਦੇ ਉੱਤੋਂ ਵੀ ਐਂਟਰੀ ਹੈ। ਇਹ ਰਸਤਾ ਹੁਣ ਪਤਾ ਨਹੀਂ ਕਿਹੜੀ ਸਾਈਡ ਤੋਂ ਆਉਂਦਾ ਆ, ਪਰ ਇੱਧਰਲੀ ਸਾਈਡ ਤੋਂ ਵੀ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ।
ਜਦੋਂ ਗੋਇੰਦਵਾਲ ਸਾਹਿਬ ਦਾ ਮੇਲਾ ਲੱਗਦਾ ਨਾ, ਬਹੁਤ ਇੱਥੇ ਮਜ਼ਾ ਆਉਂਦਾ।
ਹਾਂ, ਉਦੋਂ ਫਿਰ ਇੱਧਰਲੀ ਸਾਈਡ ਤੋਂ ਵੀ ਸੰਗਤਾਂ ਆਉਂਦੀਆਂ। ਬਾਕੀ ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਬਾਉਲੀ ਸਾਹਿਬ ਦੇ ਦਰਸ਼ਨ ਕਰਾਉਣੇ ਆ, ਜਿਹੜੀ guru amardas ji ਦੀ ਬਾਉਲੀ ਸਾਹਿਬ ਆ। ਬਾਉਲੀ ਸਾਹਿਬ ਵੈਸੇ ਤਾਂ ਸਾਰੇ ਪੰਜਾਬੀਆਂ ਨੂੰ ਪਤਾ ਹੀ ਆ, ਪਰ ਜੇ ਕੋਈ ਪੰਜਾਬ ਤੋਂ ਬਾਹਰੋਂ ਵੇਖਣ ਡਿਆ ਤਾਂ ਉਹਨਾਂ ਦੀ ਜਾਣਕਾਰੀ ਵਾਸਤੇ ਦੱਸ ਦਿੰਦੇ ਆ। ਬਾਉਲੀ ਸਾਹਿਬ ਤੁਹਾਨੂੰ ਇੱਕ ਤਰ੍ਹਾਂ ਦਾ ਜਿਸ ਤਰ੍ਹਾਂ ਖੂਹ ਹੁੰਦਾ ਆ, ਜਿੱਥੋਂ ਪਾਣੀ ਪੁਰਾਣੇ ਸਮੇਂ ਦੇ ਵਿੱਚ ਕੱਢ ਕੇ ਵਰਤ ਦਿੰਦੇ ਸੀ ਨਹਾਉਣ ਵਾਸਤੇ ਜਾਂ ਕੁਛ ਵੀ ਕਰਨ ਵਾਸਤੇ, ਤਾਂ ਉਹਨੂੰ ਬਾਉਲੀ ਕਿਹਾ ਜਾਂਦਾ ਹੈ। ਹਿੰਦੂ ਧਰਮ ਦੇ ਵਿੱਚ ਵੀ ਵੈਸੇ ਬਾਉਲੀ ਕਹਿੰਦੇ ਆ। ਮਾਤਾ ਸੀਤਾ ਦੀ ਬਾਉਲੀ ਸਾਹਿਬ ਹੈ ਆ ਅੰਮ੍ਰਿਤਸਰ ਦੇ ਕੋਲ। ਜੋ ਚਾਹੁੰਦੇ ਆ ਕੋਈ ਵੀ, ਉੱਥੋਂ ਦੇ ਵੀ ਤੁਹਾਨੂੰ ਦਰਸ਼ਨ ਕਰਵਾਈਏ, ਜਿੱਥੇ ਭਗਵਾਨ ਵਾਲਮੀਕ ਨੇ ਤਪੱਸਿਆ ਕੀਤੀ ਸੀ, ਮਾਤਾ ਸੀਤਾ ਜੀ ਜਿੱਥੇ ਰਹੇ ਸੀ, ਤਾਂ ਉੱਥੋਂ ਦਾ ਵਲੌਗ ਵੀ ਆਪਾਂ ਬਣਾਵਾਂਗੇ। ਪਰ ਜੇ ਕੋਈ ਡਿਮਾਂਡ ਕਰਦਾ, ਕੋਈ ਕਮੈਂਟ ਕਰਦਾ, ਤਾਂ ਫਿਰ ਆਪਾਂ ਜ਼ਰੂਰ ਬਣਾਵਾਂਗੇ। ਇਹ ਹੈ ਜੀ guru amardas ji ਦੀ ਬਾਉਲੀ ਸਾਹਿਬ।
ਸਤਨਾਮ ਸ਼੍ਰੀ ਵਾਹਿਗੁਰੂ,
ਨਾ ਚੱਲਦੇ ਆ।
ਸਤਨਾਮ ਸ਼੍ਰੀ ਵਾਹਿਗੁਰੂ।
ਇੱਥੋਂ ਜਿਹੜਾ ਆ ਉਹ ਵੱਖਰਾ ਹੋ ਜਾਂਦਾ ਰਸਤਾ, ਬੀਬੀਆਂ ਦਾ ਜਿਹੜਾ ਰਸਤਾ ਉਹ ਇੱਧਰਲੀ ਸਾਈਡ ਦੇ ਉੱਤੇ ਆ ਤੇ ਜਿਹੜੇ ਬੰਦੇ ਆ ਉਹ ਇੱਧਰਲੀ ਸਾਈਡ।
ਇੱਧਰ
ਚਲੋ ਹੁਣ ਜਾਓ ਤੁਸੀਂ।
ਇੱਕ ਇੱਕ ਪੌੜੀ ਤੇ ਬਹਿ ਕੇ ਪਾਠ ਕਰੀਦਾ, ਕਹਿੰਦੇ ਇੱਕ ਇੱਕ ਪੌੜੀ ਤੇ ਬਹਿ ਕੇ ਪਾਠ ਕਰਦੇ ਆ ਤੇ ਕਹਿੰਦੇ 84 ਕੱਟੀ ਜਾਂਦੀ।
ਹੈਂ? ਹਾਂ,
ਮਤਲਬ ਪਤਾ ਨਹੀਂ 84 ਕਿ ਕਿੰਨੀਆਂ ਪੌੜੀਆਂ ਆ, ਪਤਾ ਨਹੀਂ ਜਪਜੀ ਸਾਹਿਬ ਦਾ ਸ਼ਾਇਦ ਪਾਠ ਕਰਦੇ ਆ ਇਹ ਵੀ।
ਇੱਕ ਇੱਕ ਪੌੜੀ ਤੇ ਬਹਿ ਕੇ।
ਹਾਂ, ਪੂਰਾ ਪਾਠ ਕਰਨਾ ਵਾ, ਫਿਰ ਕਹਿੰਦੇ ਕਿ 84 ਕੱਟੀ ਜਾਂਦੀ।
ਅੱਛਾ ਅੱਛਾ ਅੱਛਾ,
ਮਤਲਬ ਮੈਂ ਸੁਣਿਆ ਹੈ ਇਹ ਚੀਜ਼ਾਂ।
ਸ਼ਰਧਾ ਆ, ਜੇ ਮੰਨ ਕੇ ਚੱਲੋ ਤੇ ਫਿਰ ਸਾਰਾ ਕੁਝ ਹੀ ਹੈ।
ਹਾਂ ਸ਼ਾਇਦ।
ਸੋ ਹੁਣ ਇੱਕ ਮਾਈਕ ਤੁਹਾਡੇ ਕੋਲੇ ਰਹੂਗਾ, ਇੱਕ ਮਾਈਕ ਮੇਰੇ ਕੋਲੇ।
ਠੀਕ, ਚਲੋ
ਹੁਣ ਰਲੀਆਂ ਮਿਲੀਆਂ ਗੱਲਾਂ ਸੁਣੋ ਹੁਣ, ਇੱਧਰੋਂ ਵੀ ਤੇ ਇੱਧਰੋਂ।
ਆਜੋ ਬੇਟਾ। ਨਹੀਂ ਬੇਟਾ, ਆਜੋ ਤੁਸੀਂ ਮੇਰੇ ਨਾਲ।
ਆਹ ਥੱਲਿਓਂ ਸੰਗਤਾਂ ਆ ਰਹੀਆਂ, ਜਿਹੜੇ
ਵਾਹਿਗੁਰੂ, ਸਤਿਨਾਮ
ਵੀਰ ਪਹਿਲਾਂ ਗਏ ਆ ਥੱਲੇ। ਇੱਥੋਂ ਨਾ ਥੱਲਿਓਂ ਚੋਲਾ ਲੈਣ ਵਾਸਤੇ ਜਾਂਦੇ ਆ
ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਤੇ ਪੰਜ ਇਸ਼ਨਾਨਾਂ ਵੀ ਕਰ ਲੈਂਦੇ ਇੱਥੋਂ ਹੀ, ਤੇ ਇਸ਼ਨਾਨ ਵੀ ਕਰ ਲੈਂਦੇ ਇੱਥੇ।
ਵਾਹਿਗੁਰੂ, ਸਤਿਨਾਮ
ਇਹ ਜਿਹੜੀ ਬਾਉਲੀ ਸਾਹਿਬ ਆ, ਇੱਥੇ ਥੋੜੀ ਨਾ ਆਵਾਜ਼ ਗੂੰਜਦੀ ਆ, ਪਤਾ ਨਹੀਂ ਤੁਹਾਨੂੰ ਕਿਸ ਤਰ੍ਹਾਂ ਦੀ ਆਵਾਜ਼ ਆਉਣ ਡਈ ਆ, ਪਰ ਬਹੁਤ ਡੂੰਘਾ ਆ ਥੱਲੇ ਧਰਤੀ ਦੇ ਵਿੱਚ, ਬਹੁਤ ਡੂੰਘੀ ਥਾਂ ਹੈ, ਉਹਦੇ ਕਰਕੇ ਥੋੜੀ ਆਵਾਜ਼ ਹੋਰ ਤਰ੍ਹਾਂ ਦੀ ਆਉਂਦੀ ਆ, ਗੂੰਜਦੀ ਆ।
ਵਾਹਿਗੁਰੂ,
ਸੰਗਤਾਂ ਸੇਵਾ ਕਰਦਿਆਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ, ਨਾਲ ਦੀ ਨਾਲ ਸੇਵਾ ਕਰੀ ਜਾਂਦੇ ਆ।
ਵਾਹਿਗੁਰੂ,
ਇੱਕ ਚੀਜ਼ ਤਾਂ ਇੱਥੇ ਫੀਲ ਹੋਈ ਆ ਵੀ ਇੱਥੇ ਸ਼ਾਂਤੀ ਬਹੁਤ ਮਹਿਸੂਸ ਹੁੰਦੀ ਆ।
ਸਤਿਨਾਮ ਵਾਹਿਗੁਰੂ।
ਹਾਂਜੀ, ਇੱਥੇ ਇਸ਼ਨਾਨ ਕਰਦੇ ਆ। ਤੇ ਚਲੋ ਆਪਾਂ ਵੀ ਪੰਜ ਇਸ਼ਨਾਨਾਂ ਕਰਦੇ ਆ, ਫਿਰ ਉਹ ਤੋਂ ਬਾਅਦ ਦੁਬਾਰਾ ਜਾਊਂਗੇ ਆਪਾਂ। ਦੱਸੋ ਕਿੱਦਾਂ,
ਜੀ ਵਧੀਆ।
ਕਿੱਥੇ ਰਹਿਣਾ?
ਅੱਜ ਗੋਇੰਦਵਾਲ ਸਾਹਿਬ।
ਅੱਛਾ, ਇੱਥੇ ਲੋਕਲ ਹੀ ਰਹਿਣਾ।
ਹਾਂਜੀ।
ਠੀਕ ਹੈ, ਕੀ ਨਾਂ ਕੀ ਤੇਰਾ?
ਜੈ ਵੀਰ ਸਿੰਘ।
ਜੈ ਵੀਰ। ਚੈਨਲ ਸਬਸਕ੍ਰਾਈਬ ਕੀਤਾ ਕਿ ਨਹੀਂ ਸਾਡਾ ਅਜੇ ਤੱਕ?
ਜੀ ਨਹੀਂ।
ਹੁਣ ਕਰਨਾ ਕਿ ਨਹੀਂ ਕਰਨਾ ਨਾ?
ਜੀ ਕਰ ਦਾਂਗੇ। ਜੀ ਹਾਂਜੀ, ਕਰ ਦਾਂਗੇ।
ਠੀਕ ਆ। ਇਹ 'ਚ ਨਾ ਆਪਾਂ ਸਾਰੇ ਗੁਰਦੁਆਰਿਆਂ ਦੇ ਵਲੌਗ ਬਣਾਉਂਦੇ ਹਾਂ, ਠੀਕ ਹੈ?
ਠੀਕ।
ਪੁਰਾਣੀਆਂ ਆਪਣੀਆਂ ਸਿੱਖ ਇਤਿਹਾਸ ਦੀਆਂ ਜਿਹੜੀਆਂ ਯਾਦ ਆਪ ਵੀ ਵੇਖਣਾ ਆ ਤੇ ਘਰਦਿਆਂ ਨੂੰ ਕਹਿਣਾ ਵੀ ਤੁਸੀਂ ਵੀ ਵੇਖੋ, ਠੀਕ ਹੈ?
ਠੀਕ।
ਹੋਰ ਫਿਰ ਚੜ੍ਹਦੀ ਕਲਾ,
ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ।
ਵਧੀਆ ਪੜ੍ਹਦਾ ਹੈ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਇਤਿਹਾਸ ਇੱਥੋਂ ਦਾ ਪੂਰਾ। ਸੋ ਦੋਸਤੋ, ਇਹ ਗੁਰਦੁਆਰਾ ਬਾਉਲੀ ਸਾਹਿਬ guru amardas ji ਨੇ ਬਣਵਾਇਆ ਸੀ। ਜਿਹੜੀ ਬਾਉਲੀ ਸਾਹਿਬ ਜਿਹੜਾ ਇੱਥੇ ਬਣਵਾਇਆ, ਉਹ 84 ਪੌੜੀਆਂ ਉਹਦੀਆਂ ਬਣਵਾਈਆਂ ਤੇ ਇਸੇ ਥਾਂ ਦੇ ਉੱਤੋਂ ਹੀ ਕੁਛ ਜਿਹੜੇ ਸਿਧਾਂਤ ਆ ਉਹ ਸਿੱਖ ਕੌਮ ਦੀ ਝੋਲੀ guru amardas ji ਨੇ ਪਾਏ ਸੀ, ਜਿਹਦੇ ਵਿੱਚ ਆਪਾਂ ਜਿਸ ਤਰ੍ਹਾਂ ਸਤੀ ਪ੍ਰਥਾ ਸਾਰੇ ਜਾਣਦੇ ਆ, ਸਤੀ ਪ੍ਰਥਾ ਪਹਿਲਾਂ ਚੱਲਦੀ ਹੁੰਦੀ ਕਿ ਜੇ ਕਿਸੇ ਔਰਤ ਦਾ ਜੇ ਉਹਦਾ ਖਾਵੰਦ, ਉਹਦਾ ਬੰਦਾ ਜੇ ਮਰ ਜਾਂਦਾ ਸੀ ਤਾਂ ਉਹਨੂੰ ਉਹਦੇ ਨਾਲ ਹੀ ਸਤੀ ਹੋਣਾ ਪੈਂਦਾ ਸੀ, ਯਾਨੀ ਕਿ ਉਹਦੀ ਚਿਤਾ ਦੇ ਵਿੱਚ ਸੜ ਕੇ ਉਹਨੂੰ ਆਪਣੀ ਜਾਨ ਦੇਣੀ ਪੈਂਦੀ ਹੁੰਦੀ ਸੀ। ਤਾਂ ਉਹ guru amardas ji ਨੇ ਇਸੇ ਥਾਂ ਦੇ ਉੱਤੋਂ ਹੀ ਉਸ ਸਤੀ ਪ੍ਰਥਾ ਦੇ ਉੱਤੇ ਰੋਕ ਲਾਈ ਸੀ। ਫਿਰ ਜਿਹੜੀ ਪਰਦੇ ਦੀ ਇੱਕ ਪ੍ਰਥਾ ਆ, ਖਾਸ ਕਰਕੇ ਚਲੋ ਆਪਾਂ ਕਿਸੇ ਧਰਮ ਦਾ ਨਾਂ ਨਹੀਂ ਲੈਣਾ, ਪਰ ਇੱਕ ਖਾਸ ਧਰਮ ਦੇ ਵਿੱਚ ਇਹ ਪ੍ਰਥਾ ਆ ਕਿ ਪਰਦੇ ਦੇ ਵਿੱਚ ਰਹਿੰਦੀਆਂ ਔਰਤਾਂ, ਕਿ ਉਹਨਾਂ ਨੂੰ ਆਜ਼ਾਦੀ ਨਹੀਂ ਉਹ ਬਾਹਰ ਨਿਕਲਣ ਦੀ ਜਾਂ ਹਨਾ। ਤਾਂ ਉਹਦੇ ਉੱਤੇ ਵੀ ਜਿਹੜੀ guru amardas ji ਨੇ ਇਸੇ ਥਾਂ ਦੇ ਉੱਤੋਂ ਹੀ ਰੋਕ ਲਾਈ ਸੀ। ਫਿਰ ਜਿਹੜੀਆਂ 22 ਮੰਜੀ ਸਾਹਿਬ ਜਿਹਨੂੰ ਆਪਾਂ ਕਹਿੰਦੇ ਹਾਂ, ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਨਾ, ਦਰਬਾਰ ਸਾਹਿਬ ਵੀ ਜਾਂਦੇ, ਉੱਥੇ ਵੀ ਮੰਜੀ ਸਾਹਿਬ ਆ, ਬਹੁਤ ਸਾਰੇ ਤਰਨਤਾਰਨ ਸਾਹਿਬ ਉੱਥੇ ਵੀ ਮੰਜੀ ਸਾਹਿਬ ਆ। ਤੇ ਇਹ 22 ਸਥਾਨ ਜਿਹੜੇ ਬਣਾਏ ਸੀ ਜਿਹਨਾਂ ਨੂੰ ਮੰਜੀਆਂ ਕਿਹਾ ਜਾਂਦਾ ਸੀ, ਮੰਜੀ ਸਾਹਿਬ।
ਮੰਜੀ ਸਾਹਿਬ।
ਤੇ ਇਹ ਪ੍ਰਚਾਰ ਵਾਸਤੇ ਬਣਾਈਆਂ ਗਈਆਂ ਕਿ ਸਿੱਖ ਧਰਮ ਦੇ ਅੱਗੇ ਪ੍ਰਚਾਰ ਵਾਸਤੇ ਬਣਵਾਈਆਂ ਗਈਆਂ ਸੀ। ਤਾਂ ਉਹ ਵੀ guru amardas ji ਨੇ ਇੱਥੋਂ ਬੈਠ ਕੇ ਹੀ ਬਣਵਾਈਆਂ ਸੀ। ਇੱਕ ਜਿਹੜੀ ਪੰਗਤ ਦੀ ਪ੍ਰਥਾ ਆ, ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਕਿ ਪਹਿਲੇ ਪੰਗਤ ਪਾਛੇ ਸੰਗਤ, ਤੇ ਉਹ ਜਿਹੜੀ ਰੀਤ ਆ ਜਾਂ ਜਿਹੜੀ ਲੰਗਰ ਦੀ, ਕਿਉਂਕਿ ਵੈਸੇ ਸ਼ੁਰੂਆਤ ਆ ਜਿਹੜੀ ਕੀਤੀ ਉਹ ਗੁਰੂ ਨਾਨਕ ਦੇਵ ਜੀ ਨੇ ਲੰਗਰ ਦੀ ਸ਼ੁਰੂਆਤ ਕੀਤੀ ਸੀ, ਪਰ ਪੰਗਤ ਦੀ ਜਿਹੜੀ ਸ਼ੁਰੂਆਤ ਆ ਕਿ ਇਸ ਤਰ੍ਹਾਂ ਪੰਗਤ ਦੇ ਵਿੱਚ ਬਿਠਾ ਕੇ ਪ੍ਰੋਪਰ ਉਹਨੂੰ ਇੱਕ ਸਿਸਟਮ ਦੇ ਵਿੱਚ ਲੈ ਕੇ ਆਉਣ ਦਾ, ਉਹ guru amardas ji ਨੇ ਇਸੇ ਥਾਂ ਦੇ ਉੱਤੋਂ ਉਹ ਸ਼ੁਰੂਆਤ ਕੀਤੀ ਸੀ।
ਪਹਿਲਾਂ ਪੰਗਤ ਫਿਰ ਸੰਗਤ।
ਤੇ ਉਹਦੇ ਵਿੱਚ ਜਿਹੜਾ ਉਸ ਸਮੇਂ ਦਾ ਬਾਦਸ਼ਾਹ ਸੀ, ਬਾਦਸ਼ਾਹ ਅਕਬਰ ਹੀ ਜਿਹੜਾ ਮੇਰੇ ਖਿਆਲ ਨਾਲ, ਹਾਂ ਅਕਬਰ ਹੀ, ਤੇ ਉਹ ਬਾਦਸ਼ਾਹ ਅਕਬਰ ਵੀ ਆਣ ਕੇ ਉੱਥੇ ਪੰਗਤ ਦੇ ਵਿੱਚ ਬਹਿ ਕੇ ਉਹਨੇ ਪ੍ਰਸ਼ਾਦਾ ਪਾਣੀ ਛਕਿਆ ਸੀ ਤੇ ਫਿਰ ਉਸ ਤੋਂ ਬਾਅਦ ਗੁਰੂ ਜੀ ਨੇ ਉਹਨੂੰ ਦਰਸ਼ਨ ਦਿੱਤੇ ਸੀ, ਉਹਦੇ ਨਾਲ ਗੱਲਬਾਤ ਕੀਤੀ ਸੀ। ਤੇ ਇੱਕ ਜਿਹੜਾ ਆਪਾਂ ਪਾਠ ਜਦੋਂ ਕਰਦੇ ਹਾਂ ਤੇ ਆਨੰਦ ਸਾਹਿਬ ਦੀ ਜਿਹੜੀ ਬਾਣੀ ਆ ਉਹ ਵੀ ਗੁਰੂ ਜੀ ਨੇ ਇਸੇ ਥਾਂ ਦੇ ਉੱਤੇ ਹੀ ਉਹਦੀ ਰਚਨਾ ਕੀਤੀ ਸੀ। ਉਸ ਜਿਹੜੀ ਧੁਰ ਕੀ ਬਾਣੀ ਜਿਹੜੀ ਆ ਆਨੰਦ ਸਾਹਿਬ, ਉਹਦੀ ਜਿਹੜੀ ਆਮਦ ਆ ਉਹ ਵੀ ਇਸੇ ਜਗ੍ਹਾ ਦੇ ਉੱਤੇ ਹੋਈ ਸੀ। ਤੇ ਦੂਸਰਾ ਜਿਹੜਾ 84 ਪੌੜੀਆਂ ਦਾ ਉਹ ਤੁਹਾਨੂੰ ਦੱਸਿਆ ਕਿ ਬਾਉਲੀ ਸਾਹਿਬ ਜਿਹੜੀ ਉਹ ਬਣਵਾਈ ਹੈ। 84 ਪੌੜੀਆਂ ਜਿਹੜੀਆਂ ਜਿਸ ਤਰ੍ਹਾਂ ਤਕਰੀਬਨ ਹਰੇਕ ਧਰਮ ਦੇ ਵਿੱਚ ਇਹ ਮੰਨਿਆ ਜਾਂਦਾ ਕਿ 84 ਜਿਹੜੀ ਉਹ ਕੱਟੀ ਜਾਂਦੀ ਆ ਜਾਂ ਕਿਸੇ ਤਰੀਕੇ ਨਾਲ ਕਿਸੇ ਤਰੀਕੇ, ਤਾਂ ਉਹ 84 ਵਾਸਤੇ ਇਹ ਬਾਉਲੀ ਸਾਹਿਬ ਬਣਾਈ ਸੀ ਕਿ 84 ਕਦਮ ਆ, ਯਾਨੀ 84 ਪੌੜੀਆਂ ਬਾਉਲੀ ਸਾਹਿਬ ਦੀਆਂ ਤੇ 84 ਲੱਖ ਹੀ ਜੂਨਾਂ ਹੁੰਦੀਆਂ, ਤਾਂ ਇੱਕ ਪੌੜੀ ਦੇ ਨਾਲ ਉਹ 1 ਲੱਖ ਜਿਹੜੀ ਆ ਜੂਨ ਕੱਟੀ ਜਾਂਦੀ ਆ। ਤਾਂ ਉਸ ਸਿਧਾਂਤ ਦੇ ਅਨੁਸਾਰ ਇਹ ਬਾਉਲੀ ਸਾਹਿਬ ਜਿਹੜੀ ਆ ਉਹ ਬਣਵਾਈ ਸੀ guru amardas ji ਨੇ। ਸੋ ਚਲੋ ਹੁਣ ਥੋੜ੍ਹਾ ਆਪਾਂ ਬਾਹਰ ਚੱਲ ਕੇ ਤੁਹਾਨੂੰ ਬਾਜ਼ਾਰ ਵਗੈਰਾ ਵਿਖਾ ਦਿੰਦੇ ਇੱਥੋਂ ਦਾ ਕਿ ਬਾਹਰਲਾ ਮਾਹੌਲ ਕਿੱਦਾਂ ਦਾ।
ਮੈਨੂੰ ਟੋਏ ਲੈ ਕੇ ਦੇ।
ਜੇ ਹੋਇਆ ਟਾਈਮ ਤਾਂ ਫਿਰ ਇੱਥੇ ਗੁਰਦੁਆਰਾ ਸਾਹਿਬ ਇੱਕ ਚੁਬਾਰਾ ਸਾਹਿਬ ਗੁਰਦੁਆਰਾ, ਫਿਰ ਉੱਥੋਂ ਦੇ ਦਰਸ਼ਨ ਵੀ ਕਰਾਂਗੇ।
ਹਾਂ,
ਮੇਰੀ ਪਹਿਲੀ ਗੱਲ, ਮੈਨੂੰ ਟੋਏ ਲੈ ਕੇ ਦੇਣਾ। ਮੈਨੂੰ ਟੋਏ ਲੈ ਕੇ।
ਇਹਨੂੰ ਹਰ ਜਗ੍ਹਾ ਤੋਂ ਇਹਨੂੰ ਹਰ ਜਗ੍ਹਾ ਤੋਂ ਹੀ ਟੋਏ ਚਾਹੀਦਾ।
ਹੋਰ ਨੂੰ ਹਰੀ ਦੀ ਅੰਨੇ ਨੂੰ ਟੰਗੋਰੀ ਦੀ, ਇਹਨੂੰ ਬਟ ਹੋਏ ਨਾ ਮਤਲਬ ਹੈ। ਸੋ ਚਲੋ ਹੁਣ ਚੱਲਦੇ ਹਾਂ ਆਪਾਂ ਬਾਹਰ ਬਾਜ਼ਾਰ 'ਚ।
ਸੋ ਦੋਸਤੋ, ਇਹ ਸੀ ਗੁਰਦੁਆਰਾ ਬਾਉਲੀ ਸਾਹਿਬ ਗੋਇੰਦਵਾਲ ਸਾਹਿਬ ਵਿਖੇ guru amardas ji ਦਾ। ਤੇ ਬਾਕੀ ਤੁਸੀਂ ਵੇਖ ਲਿਆ ਵਲੌਗ ਦੇ ਵਿੱਚ ਸਾਰਾ ਕੁਝ, ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਿਆ ਅੱਜ ਦਾ ਵਲੌਗ। ਤੇ ਬਾਕੀ ਹੁਣ ਆਪਾਂ ਇੱਥੇ ਨਾਲ ਹੀ ਇੱਕ ਹੋਰ ਗੁਰਦੁਆਰਾ ਸਾਹਿਬ ਆ।
ਹਾਂਜੀ।
ਹਾਂਜੀ।
ਆਪ ਮਾਈਕ ਲਾ ਲਓ, ਫਿਰ ਤੁਹਾਡੀ ਆਵਾਜ਼ ਆ ਜਾਊਗੀ ਨਾ ਵਿੱਚ।
ਮੈਂ ਕਿਹਾ ਜੇਬ 'ਚ ਰੱਖ ਕੇ ਬੋਲ ਜੋ।
ਕਰਦੇ ਹੋ ਤੁਸੀਂ ਇੱਥੇ ਲੋਕਲ ਹੀ ਇੱਥੇ ਦੇ?
ਹਾਂਜੀ ਹਾਂਜੀ, ਲੋਕਲ।
ਕੀ ਕੰਮ ਕਾਰ ਕਰਦੇ ਇੱਥੇ ਜਾਂ ਦਰਸ਼ਨ ਕਰਨਾ ਹੈ?
ਇੱਥੇ ਮੈਂ ਜੌਬ ਕਰਦਾ ਭੱਲਾ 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 ਬਰਤਨ ਸਟੋਰ।
ਅੱਛਾ ਜੀ, ਆਹ ਸਟੋਰ ਆ ਤੁਹਾਡਾ?
ਹਾਂਜੀ।
ਠੀਕ ਹੈ ਜੀ, ਭੱਲਾ ਬਰਤਨ ਸਟੋਰ, ਵਧੀਆ ਭਾਂਡੇ ਭੁੰਡੇ ਹੁੰਦੇ ਇਹਨਾਂ ਦੇ।
ਹਾਂਜੀ ਹਾਂਜੀ।
ਤੇ ਜਿਹੜੇ ਵੀਰ ਭਰਾ ਇੱਥੇ ਆਉਣਗੇ ਤਾਂ ਜ਼ਰੂਰ ਆਇਓ ਉਹਨਾਂ ਦੀ ਦੁਕਾਨ ਦੇ ਉੱਤੇ।
ਠੀਕ ਹੈ ਜੀ।
ਤੇ ਕੋਈ ਸਾਡਾ ਵਲੌਗ ਵੇਖ ਕੇ ਆਵੇ ਤਾਂ ਕੋਈ ਡਿਸਕਾਊਂਟ ਵੀ ਦਓਗੇ ਉਹਨਾਂ ਨੂੰ ਜਾਂ ਪੂਰਾ ਰੇਟ ਹੀ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸਾਡਾ ਜਿਹੜਾ ਨਾ ਆਪਣਾ ਹੋਲਸੇਲ ਦਾ ਕੰਮ ਹੀ ਆ।
ਠੀਕ ਹੈ, ਠੀਕ ਹੈ ਜੀ, ਚਲੋ ਠੀਕ।
ਹਾਂਜੀ ਹਾਂਜੀ। ਆਪਣਾ ਬੀਬੀ ਭਾਨੀ ਦਾ ਗੁਰਦੁਆਰਾ ਵਾ, ਉੱਥੇ ਵੀ ਜਾਓ, ਖਡੂਰ ਸਾਹਿਬ ਦੀ ਧਰਤੀ ਵੀ ਜਾਓ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਜ਼ਰੂਰ ਜ਼ਰੂਰ ਜਾਵਾਂਗੇ ਉੱਥੇ।
ਇਹ ਸਾਰਾ ਕੁਝ ਉੱਥੇ ਹੀ ਆ।
ਹਾਂਜੀ ਹਾਂਜੀ
ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਵਾਸਤੇ।
ਹਾਂਜੀ ਹਾਂਜੀ।
ਤੇ ਬਲੌਗ ਵੇਖਿਆ ਕਰੋ, ਗਾਂਹ ਸ਼ੇਅਰ ਵੀ ਕਰ ਦਿਆ ਕਰੋ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, ਹਾਂ
ਇਤਿਹਾਸਿਕ ਹੁੰਦੇ ਆ।
welcome ਜੀ ਆਇਆਂ ਨੂੰ। ਤੁਹਾਡੇ ਨਾ
ਠੀਕ ਹੈ ਜੀ।
ਕੀ ਭਾਈ
ਤਾਂ
ਰੂਬਰੂ ਹੋ ਕੇ ਨਾ
ਚੈਨਲ ਦਾ ਨਾਮ ਹੈ ਜੀ?
ਚੈਨਲ ਸੋ ਆਊਟਰੋ ਆਪਣੀ ਥੋੜੀ ਜਿਹੀ ਵਿੱਚ ਰਹਿ ਗਈ, ਉਹ ਵੀਰ ਹਣੀ ਆ ਗਏ, ਫਿਰ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਲੱਗ ਗਏ, ਤੇ ਤਾਂ ਕਰਕੇ ਫਿਰ ਚਲੋ ਅਸੀਂ ਆਖਿਆ ਵੀ ਚੱਲ ਕੋਈ ਨਹੀਂ, ਬਾਅਦ ਚ ਸ਼ੂਟ ਕਰ ਲਾਂਗੇ।
ਮਨ ਖੁਸ਼ ਹੋ ਗਿਆ ਤੁਹਾਡੇ ਨਾਲ ਮਿਲ ਕੇ।
ਉਹ ਅਸੀਂ ਕੋਈ ਏਡੇ ਤਕੜੇ ਹੈ ਨਹੀਂ ਵੀ ਸਟਾਰ ਵੀ ਤੁਹਾਡੇ ਬੜੇ ਤਕੜੇ ਯੂਟਿਊਬਰ ਆ ਵੀ ਉਹਨਾਂ ਨੂੰ ਕਹਿ ਦਈਏ ਭਾਈ ਸਾਈਡ ਤੇ ਚੱਲ ਜਾਓ, ਸਾਡੀ ਸ਼ੂਟ ਚੱਲਣ ਲੱਗ ਗਈ ਉਹ।
ਇਹ
ਤੇ ਹਾਂ, ਤੇ ਤਾਂ ਕਰਕੇ ਫਿਰ ਅਸੀਂ ਉਹਨਾਂ ਨਾਲ ਵੀਰਾਂ ਨਾਲ ਗੱਲਾਂ ਕਰਨ ਲੱਗੇ, ਤਾਂ ਫਿਰ ਆਊਟਰੋ ਰਹਿ ਗਈ।
ਕਿਉਂ ਕਹਿਣਾ ਆਪਾਂ ਕਿਸੇ ਨੂੰ।
ਸੋ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਜਿਹੜਾ ਵਲੌਗ ਕਿਵੇਂ ਦਾ ਲੱਗਿਆ ਅੱਜ ਦਾ। ਅਗਲੇ ਵਲੌਗ ਦੇ ਵਿੱਚ ਤੁਹਾਨੂੰ ਵਿਖਾਵਾਂਗੇ ਜਿਹੜਾ ਗੁਰਦੁਆਰਾ ਚੁਬਾਰਾ ਸਾਹਿਬ, ਜਿੱਥੇ ਸਾਰਾ ਉਹ ਮਤਲਬ ਚੁੱਲ੍ਹਾ ਚੌਂਕਾ ਤੇ ਸਾਰਾ ਉਹ ਨਿਕਲਿਆ ਪੁਰਾਣਾ, ਉਹ ਸਾਰਾ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਵਿਖਾਵਾਂਗੇ।
ਪੁਰਾਣਾ ਕਹਿੰਦੇ ਨਿਕਲਿਆ ਸਾਰਾ।
ਸੋ ਠੀਕ ਆ ਜੀ, ਮਿਲਦੇ ਹਾਂ ਫਿਰ ਆਪਾਂ ਅਗਲੇ ਵਲੌਗ ਦੇ ਵਿੱਚ। ਹੁਣ ਅੱਜ ਇਹ ਤਾਂ ਨਹੀਂ ਕਹਿ ਸਕਦੇ ਵੀ ਕਿਸੇ ਹੋਰ ਵਲੌਗ ਦੇ ਵਿੱਚ ਕਿਸੇ ਹੋਰ ਜਗ੍ਹਾ, ਹੁਣ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਅਗਲੇ ਵਲੌਗ ਦੇ ਵਿੱਚ ਚੁਬਾਰਾ ਸਾਹਿਬ ਮਿਲਦੇ ਹਾਂ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਸਲਾਮ।
ਸਤਿ ਸ਼੍ਰੀ ਅਕਾਲ ਜੀ। ਸਲਾਮ।
ਤੇਰੀ ਬਾਈ ਰਹਿ ਗਈ।
ਬਾਏ।
ਸੋ ਇਧਰੋਂ ਦੋਸਤੋ ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਚੁਬਾਰਾ ਸਾਹਿਬ, ਜਿੱਥੇ guru amardas ji ਰਹਿੰਦੇ ਹੁੰਦੇ ਸੀ, ਬੀਬੀ ਭਾਨੀ ਜੀ ਲੰਗਰ ਵਗੈਰਾ ਤਿਆਰ ਕਰਦੇ ਹੁੰਦੇ ਸੀ। ਮਤਲਬ ਸਾਰਾ ਜਿਹੜਾ ਉਹਨਾਂ ਦਾ ਘਰ ਹੈ, ਚੁੱਲ੍ਹਾ ਚੌਂਕਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉੱਥੇ ਉਹ ਪੁਰਾਣੀਆਂ ਨਿਕਲੀਆਂ ਹੁਣ ਦੁਬਾਰਾ ਖੁਦਾਈ ਦੇ ਵਿੱਚੋਂ। ਪੁਰਾਣਾ ਖੂਹ ਵੀ ਨਿਕਲਿਆ ਆ ਤੇ ਉਹ ਜਿਹੜਾ ਪੁਰਾਣਾ ਸਾਰਾ ਚੌਂਕਾ ਚੁੱਲ੍ਹਾ ਉਹ, ਹਾਂ ਬਾਕੀ ਹੁਣ।
ਚੌਂਕਾ ਚੁੱਲ੍ਹਾ ਬੀਬੀ ਜੀ ਦਾ ਉਹ ਸਾਰਾ।